ਇਹ ਤਸਵੀਰ ਮਹਾਰਾਣੀ ਜਿੰਦਾ, ਮਹਾਰਾਣੀ ਜਿੰਦਾ ਸ਼ੇਰੇ ਪੰਜਾਬ maharaja ranjit Singh ਦੀ ਸਭ ਤੋਂ ਛੋਟੀ ਪਤਨੀ ਔਰ ਮਹਾਰਾਜਾ ਦਲੀਪ ਸਿੰਘ ਦੀ ਮਾਤਾ। ਇਹ ਵੀ ਸ਼ੇਰੇ ਪੰਜਾਬ ਵਰਗੀ ਬਹਾਦਰ ਹੋਈ ਹੈ। ਅੰਗਰੇਜ਼ ਮਰਦੇ ਦਮ ਤੱਕ ਇਹਨਾਂ ਤੋਂ ਡਰਦੇ ਰਹੇ ਨੇ। ਮਹਾਰਾਣੀ ਜਿੰਦਾ ਨੇ ਮਹਾਰਾਜਾ ਦਲੀਪ ਸਿੰਘ ਨੂੰ ਛੋਟੇ ਹੁੰਦਿਆਂ ਸਿੰਘ ਸਜਾਇਆ ਹੈ। ਇਹਨਾਂ ਨੂੰ ਸਿੱਖ ਇਤਿਹਾਸ ਬਾਰੇ, ਸ੍ਰੀ ਗੁਰੂ ਗ੍ਰੰਥ ਸਾਹਿਬ ਬਾਰੇ ਪੂਰਨ ਰੂਪ 'ਚ ਜਾਣਕਾਰੀ ਦਿੱਤੀ। ਮਹਾਰਾਣੀ ਜਿੰਦਾ ਨੇ ਸ਼ੇਰੇ ਪੰਜਾਬ maharaja ranjit Singh ਵਾਂਗੀ ਰਾਜ ਭਾਗ ਚਲਾਇਆ ਹੈ, ਲੇਕਿਨ ਡੋਗਰਿਆਂ ਨੇ ਸਾਡੇ ਨਾਲ ਗੱਦਾਰੀ ਕੀਤੀ। ਗੁਲਾਬ ਸਿੰਘ ਡੋਗਰਾ, ਲਾਲ ਸਿੰਘ ਤੇ ਤੇਜ ਸਿੰਘ ਮਿਸਰ ਹੋਰਾਂ ਨੇ ਅਠਾਰਾਂ ਸੌ ਪੰਤਾਲੀ ਛਿਆਲੀ ਦੇ ਵਿੱਚ ਮਹਾਰਾਣੀ ਜਿੰਦਾ ਤੋਂ ਪੁੱਛੇ ਬਿਨਾਂ ਹੀ ਖਾਲਸਾ ਫੌਜ ਨੂੰ ਗੁੰਮਰਾਹ ਕਰਕੇ ਮੁੱਦਕੀ ਤੇ ਸਭਰਾਵਾਂ ਵਿਖੇ ਅੰਗਰੇਜ਼ਾਂ ਉੱਤੇ ਹਮਲਾ ਕਰਵਾ ਦਿੱਤਾ ਹੈ। ਲੇਕਿਨ ਸਾਡੀ ਖਾਲਸਾ ਫੌਜ ਫਿਰ ਵੀ ਜਿੱਤ ਰਹੀ ਸੀ, ਪਰ ਡੋਗਰਿਆਂ ਨੇ ਗੱਦਾਰੀ ਕਰਦਿਆਂ ਆਪਣੀ ਫੌਜ ਪਿੱਛੇ ਖਿੱਚ ਲਈ, ਖਾਲਸਾ ਫੌਜ ਨੂੰ ਬਰੂਦ ਦੀ ਜਗ੍ਹਾ ਤੇ ਸਰੋਂ ਦੇ ਗੱਡੇ ਭੇਜ ਦਿੱਤੇ, ਜਿਸ ਕਰਕੇ ਖਾਲਸਾ ਫੌਜ ਜਿੱਤਦੀ ਜਿੱਤਦੀ ਹਾਰ ਗਈ। ਅੰਗਰੇਜ਼ ਇੱਥੇ ਕਾਬਜ਼ ਹੋ ਗਏ। ਉਹਨਾਂ ਨੇ ਅਠਾਰਾਂ ਸੌ ਸੰਤਾਲੀ ਦੇ ਵਿੱਚ ਮਹਾਰਾਣੀ ਜਿੰਦਾ ਨੂੰ ਸੇਖੂਪੁਰ ਦੇ ਕਿਲੇ ਦੇ ਵਿੱਚ ਕੈਦ ਕਰ ਦਿੱਤਾ। ਉਸ ਵਕਤ ਮਹਾਰਾਜਾ ਦਲੀਪ ਸਿੰਘ ਸਿਰਫ ਨੌਂ ਸਾਲ ਦੇ ਸੀ, ਜਦੋਂ ਉਹਨਾਂ ਨੂੰ ਮਾਂ ਪੁੱਤ ਨੂੰ ਵਿਛੋੜ ਦਿੱਤਾ ਗਿਆ।